ਸਲੋਕ ਸੇਖ ਫਰੀਦ ਜੀ ਕੇ। ਸ਼ਲੋਕ 11ਵਾਂ। ਫਰੀਦਾ ਅੱਖੀਂ ਦੇਖ ਪਤੀਣੀਆਂ, ਸੁਣ ਸੁਣ ਰੀਣੇ ਕੰਨ, ਸਾਖ ਪਕੰਦੀ ਆਈਆਂ ਹੋਰ ਕਰਿੰਦੀ ਵੰਨ। ਸੁਖਮਨੀ ਸਾਹਿਬ ਸਤਿਗੁਰਾਂ ਨੇ ਆਪਾਂ ਨੂੰ ਸਮਝਾਇਆ, ਸਾਖ ਪਕੰਦੀ ਆਈਆਂ। ਸਾਖ ਜਿਵੇਂ ਆਪਾਂ ਕੋਈ ਬੂਟਾ ਲਾਉਂਦੇ ਹਾਂ ਘਰ 'ਚ, ਉਹਦੇ ਪੱਤੇ ਨਿਕਲੇ ਆਉਂਦੇ, ਆਪਾਂ ਨੂੰ ਬੜੀ ਖੁਸ਼ੀ ਹੁੰਦੀ ਹੈ ਵੀ ਲੱਗ ਗਿਆ ਇਹ। ਇਵੇਂ ਆਤਮਾ ਦੀ ਸਾਖ ਕੀ ਹੈ? ਜਦੋਂ ਮਨ ਚਿੱਤ ਇੱਕ ਹੋ ਜਾਂਦੇ ਨੇ, ਸਾਡੇ ਗਿਆਨ ਇੰਦਰ ਜਿਹੜੇ ਬਾਹਰਲੇ ਨੇ ਰੱਜ ਜਾਂਦੇ ਨੇ, ਪਰ ਬਾਹਰ ਨਹੀਂ ਰੱਜਦੇ। ਅੱਖੀਂ ਵੇਖ ਨਾ ਰੱਜੀਆਂ ਬਹੁ ਰੰਗ ਤਮਾਸੇ। ਇਹ ਅੰਦਰਲੀ ਦੇਹੀ ਦੀ ਗੱਲ ਬਾਬਾ ਜੀ ਸਮਝਾ ਰਹੇ ਨੇ। ਫਰੀਦਾ ਅੱਖੀਂ ਦੇਖ ਪਤੀਣੀਆਂ, ਸੁਣ ਸੁਣ ਰੀਣੇ ਕੰਨ, ਇਹ ਵੀ ਰੱਜ ਜਾਂਦੇ ਨੇ। ਸਾਖ ਪਕੰਦੀ ਆਈਆਂ ਹੋਰ ਕਰਿੰਦੀ ਵੰਨ। ਸਾਖ ਪੱਕਦੀ ਹੈ, ਵੰਨ ਤੋਂ ਭਾਵ ਹੋਰ ਰੂਪ ਚੜ੍ਹਦਾ ਵਾ, ਜਿਵੇਂ ਆਪਾਂ ਬਾਣੀ ਨਾਲ ਜੁੜੇ ਰਹਿੰਦੇ ਵਾ। ਇਹ ਅੰਦਰਲੀ ਦੇਹੀ ਦੀ ਗੱਲ, ਇਹਨੂੰ ਸਮਝਣ ਦੀ ਲੋੜ ਹੈ। ਜਿਹੜੇ ਬਾਹਰ ਸਾਡੇ ਗਿਆਨ ਇੰਦਰੇ ਮਾਇਆ ਦੇ, ਉਹ ਤ੍ਰਿਪਤ ਨਹੀਂ ਹੁੰਦੇ ਹੈਗੇ, ਉਹ ਜਾ ਕੇ ਰਾਮ ਸਰੋਵਰ ਦੇ ਵਿੱਚ ਹੀ ਤ੍ਰਿਪਤ ਹੋਣੇ ਨੇ। ਆਓ ਸਾਰੇ ਮਿਲ ਕੇ ਆਪਾਂ ਜੋ ਬਾਬਾ ਜੀ ਸਮਝਾ ਰਹੇ ਉਹਨੂੰ ਸਮਝੀਏ।